ਹੈ ਕਹਣੇ ਕੰਮ ਘੈਂਟ। ਕੰਟੈਕਟ ਨੰਬਰ ਦਿੱਤੇ ਹੋਏ ਜੀ ਨੀਚੇ, ਠੀਕ ਹੈ।
ਅੱਜ ਕਿੱਥੇ ਤਿਆਰੀ ਸਵੇਰੇ ਸਵੇਰੇ ਉੱਠ ਕੇ?
ਜੀ।
ਅੱਜ ਕਿੱਥੇ ਤਿਆਰੀ?
ਗੱਡੀ ਨੂੰ ਫੁੱਲ ਲਾਉਣ ਚੱਲੇ
ਗੱਡੀ ਚੱਲੀ ਅੱਜ ਵਿਆਹ ਤੇ।
ਆ ਵੀ ਮੈਂ ਆਪਣੇ ਵੀ ਲੈ ਚੱਲਿਆ, ਕੁਝ ਉੱਥੋਂ ਲਵਾ ਲਿਆਉਣੇ।
ਹਾਂ।
ਨਹਾਇਆ ਅੱਜ ਫੇਰ ਮੈਂ ਹਫ਼ਤੇ ਅੱਠ ਵਜੇ ਲੋਕਾਂ ਨੂੰ ਤੋਤਾ ਹੋ ਗਿਆ ਅੱਠ ਵਜੇ ਦਾ। Welcome, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਅੱਜ ਆਪਣੀ ਗੱਡੀ ਵਿਆਹ ਤੇ ਜਾਣੀ ਆ, ਫੁੱਲ ਲਵਾ ਕੇ ਲੈ ਆਈਏ ਹੁਣ। ਪਰ ਆਹ ਇੱਕ ਚੀਜ਼ ਦਾ ਬੜਾ ਧੱਕਾ ਹੁੰਦਾ, ਜਦੋਂ ਮੈਂ ਗੱਡੀ ਧੋ ਕੇ ਲਿਆਉਂਦਾ ਤੇ ਉਦੋਂ ਅਗਲੇ ਦਿਨ ਮੀਂਹ ਪੈਂਦਾ ਹੀ ਪੈਂਦਾ, ਤੇ ਉਹ ਕੰਮ ਹੋਇਆ ਫੇਰ। ਆਹ ਮੀਂਹ ਪੈ ਗਿਆ, ਸ਼ੀਸ਼ਾ ਵੇਖੋ, ਆਹ ਵੇਖੋ, ਵੇਖ ਲਓ ਕੀ ਹਾਲ ਹੋ ਗਿਆ ਸਾਰਾ ਹੀ ਮੰਦਾ ਵਾਲਾ। ਇੱਧਰ ਵੀ ਬਸ ਇਹ ਵੀ ਪਿਆ ਥੋੜਾ ਜਿਹਾ ਹੀ ਐਵੇਂ ਜਿੱਦਾਂ ਨਾ ਮੱਤਰ ਜੇ ਪਿਆ ਆ। ਆਹ ਵੇਖੋ ਜਿੱਧਰ ਉੱਧਰ ਵਧਾ ਦਿੱਤੇ ਆ, ਵਧਾ ਹੀ ਉੱਧਰ ਲੈਂਟਰ ਦਾ, ਉੱਧਰ ਨੀ ਮਸਾ ਵੀ ਲਿਬੜੀ ਗੱਡੀ ਆ। ਵੇਖੋ ਇੱਧਰ ਸਾਈਡ ਥੋੜੀ ਘੱਟ ਹੈ ਨਾ, ਇੱਥੋਂ ਇੱਥੋਂ ਵੱਧ ਹੀ ਗਈ ਨਾਲ ਹੀ ਮੁੜ ਕੇ। ਆ ਵੇਖੋ ਇੱਧਰ ਜ਼ਿਆਦਾ ਹੋ ਗਿਆ ਕੰਮ। ਬਟੂਆ ਰਹਿ ਚੱਲਿਆ ਸੀ ਘਰੇ ਹੀ ਤੇ ਉਹ ਲੈ ਜਾਈਏ। ਪਰਲੇ ਡਰੋ ਵਿੱਚ ਹੋਣਾ, ਪਰਲੇ 'ਚ ਮੈਨੂੰ ਲੱਗਦਾ ਉਹ ਵੀ ਕਿਤੇ ਡਿੱਗ ਪਿਆ ਖਣੀ। ਮੈਂ ਵੇਖਣ ਡਿਆ ਕੱਲ ਦਾ ਹੈ ਹੀ ਨਹੀਂ ਮੇਰੇ ਕੋਲ, ਉੱਥੋਂ ਮੈਂ ਕੱਢ ਲਿਆ ਜਿੱਥੋਂ ਮੰਮੀ ਲੱਭਣ ਦੇ ਨੇ। ਆ ਕੱਲ ਆਪਣਾ ਸ਼ੀਟਾਂ ਨਾ ਬਰੱਸ਼ ਮਾਰ ਕੇ ਧੋਈਆਂ, ਸਰਫ ਪਾ ਕੇ ਨਾ ਥੋੜਾ ਜਿਹਾ, ਤੇ ਕਿੱਦਾਂ ਸਾਫ਼ ਲੱਗਣ ਡੀਆਂ ਨੇ, ਬਹੁਤ ਵਧੀਆ ਸਾਫ਼ ਆ। ਆਹ ਇਹਦੇ 'ਚ ਤੇ ਇਹਦਾ ਰੰਗ ਸੇਮ ਆ, ਪਰ ਆਹ ਰੰਗ ਥੋੜਾ ਜਿਹਾ ਕਿੱਦਾਂ ਦਾ ਲੱਗਣ ਡਿਆ ਨਾ। ਆ ਵੇਖੋ ਇਹਨਾਂ ਤੇ ਹੁਣ ਨਾ ਗਾਂਹ ਮੈਂ ਬਰੱਸ਼ ਮਰਾਵਾਂਗਾ। ਆਹ ਰੰਗ ਕਿੰਨਾ ਕਿੰਨਾ ਫਰਕ ਵਾ ਆਹ ਰੰਗ 'ਚ ਤੇ ਆਹ ਰੰਗ 'ਚ, ਵੇਖੋ ਫਰਕ ਹੈਗਾ ਨਾ। ਬਾਏ, ਫਲੈਂਕ ਕਿਸ ਕਰ ਦੋ, ਬਾਏ। ਲੈ ਵੀ ਸਾਰੀ ਗੱਡੀ ਸਾਫ਼ ਕਰ ਲਈ ਹੈ, ਬੜਾ ਮਿੱਟੀ ਘੱਟਾ ਸੀ, ਬਹੁਤ ਬੁਰੇ ਹਾਲ ਸੀਗੇ, ਸਾਫ਼ ਸੂਫ ਕਰ ਲਈ। ਉਹ ਪਰਲੀ ਬਾਰੀ ਪੰਨੀ ਕਿਸੇ ਨੇ ਕੰਧ ਕੁੰਧ ਨਾਲ ਟੱਚ ਕਰਤੀ ਆ। ਆ ਗਏ ਸੀ ਨਾ ਮਨੀਕਰਨ ਸਾਹਿਬ, ਤੇ ਆ ਪਤਾ ਨਹੀਂ ਹੁਣ ਕਿਹਦੇ ਕੋਲ ਹੋਈ ਟੱਚ, ਇੱਥੋਂ ਰੰਗ ਲੱਥ ਗਿਆ। ਆਹ ਮੈਂ ਤਾਂ ਹੀ ਘਰੇ ਕਹਿੰਦਾ ਨਾ ਬੰਦਾ ਧਿਆਨ ਨਾਲ ਉਤਰਦਾ ਆ। ਬੁੱਕਾ ਲੱਗ ਗਿਆ ਤੇ ਬਾਕੀ ਫੁੱਲ ਕਿਸੇ ਨੇ ਲਾਏ ਆ, ਬੁੱਕਾ ਕਿਸੇ ਨੇ ਲਾਇਆ। ਵੀ ਗੱਡੀਆਂ ਐਵੇਂ ਦੀਆਂ ਸਜਾ ਦਿੰਦੇ ਜੇ, ਜੇ ਕਿਸੇ ਨੇ ਸਜਾਉਣੀਆਂ ਹੋਣ ਤੇ ਸਜਾ ਸਕਦੇ ਆ। ਵੇਖੋ ਠੀਕ ਆ, ਗੱਡੀਆਂ ਚੈੱਕ ਕਰ ਲਓ ਤੁਸੀਂ ਇੱਕ ਵਾਰੀ। ਆਹ ਫਾਰਚੂਨਰ ਵੇਖੋ ਤਿਆਰ ਕੀਤੀ। ਆਹ ਨੰਬਰ ਨੰਬਰ ਇਹਨਾਂ ਲਿਖੇ ਆ। ਇਹ ਠਠਿਆਰੀ ਗੇਟ ਲਾਗੇ ਜੇ, ਠੀਕ ਆ, ਉੱਥੇ ਜੇ ਰਹਿੰਦੇ। ਆਹ ਲੋਕੇਸ਼ਨ ਜੇ ਆ ਵੇਲੇ ਲੈ ਵੀ ਇੱਥੇ ਕੁ ਤੱਕ ਕੰਮ ਪਹੁੰਚਾਤਾ ਜੇ, ਓਕੇ ਹੋ ਗਿਆ ਕੰਮ।
ਠੀਕ ਆ, ਇਹ ਸਾਰੇ ਘਰੋਂ ਲਿਆਂਦੇ ਫੁੱਲ ਆ ਸਾਰੇ, ਆਹ ਲਾਏ ਬਸ ਇਹਨਾਂ ਨੇ ਆਹ ਵਾਲੇ, ਬਾਕੀ ਆ ਬੁੱਕੇ ਵਾਲੇ ਸਭ ਘਰੋਂ ਲਿਆਂਦੇ ਮੈਂ, ਉਹ ਲੱਗ ਗਏ ਨੇ। ਆਪਣੇ ਭਰਾ ਬੈਠੇ ਹੋਏ ਨੇ ਨਵਾਮ ਡੈਕੋਰੇਸ਼ਨ, ਜਿਨ੍ਹਾਂ ਕੋਲੋਂ ਮੈਂ ਆਪਣੇ ਘਰੇ ਹੀ ਬਹੁਤ ਵਾਰੀ ਡੈਕੋਰੇਸ਼ਨ ਕਰਵਾਈ ਆ ਤੇ ਬਹੁਤ ਸੋਹਣਾ ਕੰਮ ਆ। ਤੇ ਮੈਂ ਇਹਨਾਂ ਦਾ ਕੰਟੈਕਟ ਨੰਬਰ ਜਿਹੜਾ ਮੈਂਸ਼ਨ ਕੀਤਾ ਹੀ ਹੋਇਆ, ਤੁਸੀਂ ਦੇਖਿਆ ਆ, ਤੇ ਜਲਦੀ ਜਲਦੀ ਜਾ ਕੇ ਤੁਸੀਂ ਵਿਜ਼ਿਟ ਕਰੋ ਵੀ ਤੇ ਬਾਈ ਹੁਣਾਂ ਨਾਲ ਗੱਲਬਾਤ ਕਰ ਸਕਦੇ ਆ। ਫੋਨ ਚੱਕ ਲਿਆ ਕਰੋ ਬਸ ਭਾਜੀ। ਓਕੇ, ਚੱਕ ਲੈਣਗੇ।
ਗੱਡੀ ਤੇ ਸਜਾ ਲਈ ਇਹਨਾਂ ਨੇ, ਕਿੰਨੀ ਸੋਹਣੀ ਲੱਗਦੀ ਪਈ। ਬਾਰਿਸ਼ ਨੇ ਕੰਮ ਖਰਾਬ ਕਰਤਾ।
ਤਿਆਰ ਹੋ ਜਾਏ ਤਾਂ ਉਹਦਾ ਫਿਰ ਰੋਟੀ ਖਾ ਲਿਆ।
ਹੂੰ।
ਮੈਂ ਹੁਣ ਮੈਂ ਜਲਦੀ ਜਲਦੀ ਤਿਆਰ ਹੋ ਜਾਵਾਂ, ਲੇਟ ਹੋ ਗਿਆ।
ਲੇਟ ਬੜੀ ਹੋ ਗਏ ਤੁਸੀਂ।
ਹਾਂ,
ਹੁਣ ਕਾਹਲੀ ਪਈ।
ਉਹ ਫੋਨ ਆ ਗਿਆ ਘਰੋਂ ਆਂਦਾ, ਉਹ ਕਹਿੰਦੇ ਇਹ ਗਿਆਰਾਂ ਸਾਢੇ ਗਿਆਰਾਂ ਤੇ ਗਿਆਰਾਂ ਵਜੇ ਤੇ ਉਹ ਰਹਿ ਗਏ ਦਸ ਮਿੰਟ। ਮੈਂ ਤੇ ਗਿਆਰਾਂ ਸਮਝਣੇ ਨਾ, ਸਾਢੇ ਗਿਆਰਾਂ, ਤੇ ਉਹ ਕਹਿੰਦਾ ਵੱਧ ਤੋਂ ਵੱਧ ਸਾਢੇ ਗਿਆਰਾਂ ਤੇ ਘੱਟ ਤੋਂ ਘੱਟ ਗਿਆਰਾਂ।
ਹੂੰ।
ਉਹ ਮੇਰੇ ਪੈਸੇ ਵੇਲੋ ਪੰਜ ਕੁ ਦਸ ਮਿੰਟ ਦੇ ਵਿੱਚ ਵਿੱਚ ਪੱਗ ਬੰਨ ਲਈ, ਦਸ ਕੁ ਮਿੰਟ ਦੇ ਵਿੱਚ ਨਾ ਰੈਡੀ ਹੋ ਗਏ ਆਪਾਂ। ਠੀਕ ਆ, ਨਹਾ ਕੇ ਅਸੀਂ ਪਹਿਲਾਂ ਗਏ ਸੀਗੇ ਜਦੋਂ ਗੱਡੀ ਦੇ ਫੁੱਲ ਲਾਉਣੇ, ਨਹਾ ਉਦੋਂ ਲਿਆ ਸੀ, ਤੇ ਹੁਣ ਇਕੱਲੇ ਰਹਿ ਗਏ ਆ, ਬੂਟ ਪਾਉਣ ਵਾਲੇ ਰਹਿ ਗਏ ਬਸ, ਬਾਕੀ ਰੈਡੀ ਹੋ ਗਏ ਆ। ਹਾਂ ਵਾਈਪਰ ਆਪਣੇ ਆਪ ਚੱਲ ਗਏ। ਮੈਂ ਨਾ ਉਹਦਾ ਸੈਟਿੰਗ ਦੇ ਵਿੱਚੋਂ ਚੈੱਕ ਕੀਤਾ, ਸੈਟਿੰਗ ਦੇ ਵਿੱਚੋਂ ਨਹੀਂ ਹੈ, ਆਪਣੇ ਆਪ ਚੱਲਦੇ, ਆਟੋਮੈਟਿਕ ਨਹੀਂ ਹੈ। ਮੈਨੂੰ ਲੱਗਦਾ ਕੋਈ ਪ੍ਰੋਬਲਮ ਆ ਗਈ ਗੱਡੀ ਵਿੱਚ, ਆਪਣੇ ਆਪ ਚੱਲ ਪਏ, ਕੱਲ੍ਹ ਦੇ ਚੱਲਣ ਲੱਗੇ ਆਪਣੇ ਆਪ। ਤੇ ਮੈਂ ਉੱਦਾਂ ਗੱਡੀ ਦੀ ਸੈਟਿੰਗ ਚੈੱਕ ਕੀਤੀ, ਉਹ ਠੀਕ ਹੈ ਸਾਰੀ, ਉਹ ਆਫ ਹੀ ਆ ਆਟੋਮੈਟਿਕ। ਅੱਜ ਸੰਦੀਪ ਰਹੂਗੀ ਘਰੇ ਹੀ ਤੇ ਮੈਂ ਜਾਵਾਂਗਾ ਵਿਆਹ। ਤੇ ਮੈਂ ਵੇਲਾ ਕੱਲ੍ਹ ਨਾ ਹੁਣ ਤਿਆਰ ਹੋ ਕੇ ਬੈਠਾ ਆ, ਮੈਨੂੰ ਤਿਆਰ ਹੋਏ ਨੂੰ ਹੋ ਗਏ ਨੇ ਅੱਧਾ ਘੰਟਾ ਹੋ ਗਿਆ ਪੂਰਾ। ਟਾਈਮ ਵੇਖ ਕਿੰਨਾ ਹੋ ਗਿਆ, ਸਾਢੇ ਬਾਰਾਂ ਹੋ ਗਏ। ਇਹ ਕੀ ਅਮਰੂਦ? ਹਾਂ, ਇਹ ਚੀਜ਼ ਕਹਿੰਦੇ ਕਰਕੇ ਨਾ ਗਲਾ ਠੀਕ ਹੋ ਜਾਂਦਾ, ਪਰ ਪੂਰਾ ਕਾਲਾ ਕਰਨਾ ਪੈਣਾ ਅਮਰੂਦ।
ਆਹੋ, ਤੇ ਮੁੰਡੇ ਵਾਲੇ
ਕਾਲਾ।
ਹਾਂ, ਪੂਰਾ ਕਾਲਾ ਕਰਨਾ ਪੈਣਾ, YouTube ਤੇ ਵੇਖ ਲੈ ਭਾਵੇਂ, ਪੂਰਾ ਕਾਲਾ ਕਰਨਾ ਪੈਣਾ ਅਮਰੂਦ ਤੋਂ ਇਹਨੂੰ, ਫਿਰ ਛਿਲਕੇ ਨੂੰ ਲਾਹ ਲੈਣਾ ਉੱਪਰੋਂ, ਠੀਕ ਹੈ, ਤੇ ਵਿਚਲਾ ਹਿੱਸਾ ਅਮਰੂਦ ਦਾ ਖਾਣਾ ਹੈ।
ਉੱਪਰੋਂ ਲਾ ਦੇਣਾ।
ਹਾਂ, ਉੱਪਰੋਂ ਕਾਲ ਖਲਾ ਦੇਣੀ ਮੁੜ ਕੇ, ਤੇ ਵਿੱਚੋਂ ਜਿਹੜਾ ਵਿੱਚ ਰਹਿ ਗਿਆ ਨਾ ਅਮਰੂਦ, ਉਹ ਖਾਣਾ ਹੈ। YouTube ਤੇ ਵੇਖੀ।
ਆਹੋ, ਤੇ ਵਿਆਹ ਵਾਲੇ ਘਰੋਂ ਨਾ ਫੋਨ ਆਈ ਜਾਂਦੇ, ਛੇਤੀ ਕਰੋ ਛੇਤੀ ਕਰੋ ਹੈ, ਤੇ ਅਜੇ ਤੱਕ ਸਾਢੇ ਬਾਰਾਂ ਹੋ ਗਏ।
ਹਾਂ, ਤੇ ਇੱਥੇ ਸਾਢੇ ਬਾਰਾਂ ਹੋ ਗਏ, ਟਾਈਮ ਕਾਫੀ ਹੋ ਗਿਆ ਜੀ। ਤੇ ਬਰਾਤ ਜਾ ਰਹੀ ਅੱਗੇ ਅੱਗੇ। ਪਹੁੰਚ ਗਏ, ਗੱਡੀ ਲਾਤੀ ਸੀ ਸਾਈਡ ਜਿਹਦੇ ਬਾਅਦ ਪਿੱਛੇ ਜੇ ਕਰਕੇ, ਹੁਣ ਕਿਹੜਾ ਧਿਆਨ ਰੱਖੇ। ਮੈਨੂੰ ਇਹ ਆ ਵੀ ਕੋਈ ਫੁੱਲ ਫਲ ਨਾ ਲਾ ਦੇ। ਆਹ ਪੈਲਸ ਸਾਹਮਣੇ। ਸੰਦੀਪ ਇੱਧਰ ਡੋਸਾ ਲੱਗਾ ਲੱਗਣ, ਸੰਦੀਪ ਦਾ ਫੇਵਰੇਟ ਆ ਡੋਸਾ। ਸੰਦੀਪ ਵੇਖੂਗੀ ਹੁਣ ਵਲੌਗ, ਉਹਨੂੰ ਮੈਂ ਸਪੈਸ਼ਲ ਕਹਿਣਾ ਆਹ ਵਾਲਾ ਵਲੌਗ ਅੱਜ ਵੇਖ। ਮੈਂ ਨਹੀਂ ਵੈਸੇ ਡੋਸੇ ਦਾ ਸ਼ੌਕੀਨ ਹੈਗਾ, ਮੈਂ ਨਹੀਂ ਖਾਂਦਾ ਖੁੰਦਾ, ਮੈਂ ਤਾਂ ਕਦੀ ਵੀ ਨਹੀਂ ਖਾਧਾ ਅੱਜ ਤੱਕ। ਟੇਸਟ ਭੁਲੇਖੇ ਨਾ ਕਦੇ ਇੱਕ ਅੱਧੀ ਆਪਣਾ ਬੁਰਕੀ ਕਿਤੇ ਸੰਦੀਪ ਹੁਣ ਕੋਲ ਲੈ ਲਈ ਹੋਵੇ, ਗੱਲ ਵੱਖਰੀ। ਡੋਸੇ ਵਿੱਚ ਮੈਨੂੰ ਤਾਂ ਮੇਰਾ ਨਹੀਂ ਫੇਵਰੇਟ ਹੈਗਾ, ਮੈਂ ਖਾਂਦਾ ਨਹੀਂ। ਮੇਰੇ ਬਾਅਦ ਚੌਮਨ ਆ ਫੇਵਰੇਟ, ਉਹ ਖਾ ਲਈਦੇ।
ਹੁਣ ਚੱਲੇ ਆ ਨਿਕਾਹ ਤੇ, ਚਰਚ ਜਾਣਾ ਹੈ, ਕਹਿੰਦੇ ਚਰਚ ਜਾਣਾ ਹੈ। ਵੀ ਵਿਆਹ ਤੇ ਹੋ ਗਿਆ ਮੁੰਡੇ ਦਾ, ਹੁਣ ਚੱਲੇ ਆ ਘਰ ਨੂੰ ਵਾਪਸੀ। ਇਹ ਚਰਚ ਆਏ ਸੀਗੇ ਇੱਥੇ, ਆ ਦੇਖੋ ਚਰਚ, ਆ ਚਰਚ ਆ। ਯਾਰ ਤੂੰ ਮੇਰੇ ਲੱਗੇ ਹੱਸੀ ਜਾਣ ਡਿਆ ਜਾਂ ਫੋੜਾ ਫਾੜਾ ਦੋ ਚਾਰ ਖਿੱਚਿਆ ਹੈਂ।
ਬਣਾਉਂਦੀ ਆ ਗਏ ਬੰਦੇ। ਸਾਡੇ ਨਾਲ ਦੀਪ ਭਾਜੀ ਅੱਜ ਜੁੜੇ ਹੋਏ ਨੇ, ਸਾਡੇ ਨਾਲ ਗੱਡੀ ਲੈ ਕੇ ਆਏ ਨੇ, ਸਾਡੇ ਬਹੁਤ ਵਧੀਆ ਵਲੌਗਰ ਨੇ।
ਹਾਂਜੀ। ਇਹਨੂੰ ਵੀ ਦੇ
ਵੱਧ ਤੋਂ ਵੱਧ ਇਹਨਾਂ ਦੇ ਚੈਨਲ ਸਬਸਕ੍ਰਾਈਬ ਕਰੋ, ਇਹਨਾਂ ਨੂੰ ਫੋਲੋ ਕਰੋ।
ਤੇ ਵੀਡੀਓ ਕਮੈਂਟ ਕਰੋ, ਸ਼ੇਅਰ ਕਰੋ।
ਤੇ ਇਹ ਵੀਰ ਦਾ ਕੰਮ ਹੈਗਾ ਵਾ ਫੋਟੋਗ੍ਰਾਫੀ, ਡਰੋਨ ਡਰੋਨ ਆ ਬਾਈ ਦਾ ਆਪਣਾ।
ਹਾਂਜੀ।
ਚਲਾਉਣਾ ਨਹੀਂ ਹੁੰਦਾ ਪਰ
ਕਿਉਂ ਨਹੀਂ ਆਉਂਦਾ ਚਲਾਉਣਾ ਇਹਨਾਂ ਕਿਹਾ ਮੰਮਾ ਟੁੰਡਾ ਆ ਚਲਾਉਂਦਾ ਆ ਜਾਂ।
ਗਾਜ ਗਾਜ ਮੇਰੇ ਕੋਲ ਗਾਜ ਮੇਰੇ ਕੋਲ ਸਿੱਖੀ ਉਹਨੇ
ਓਹੋ ਵਾਹ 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 ਵਾਹ।
ਉਸਤਾਦ ਆਪਾਂ
ਅੱਛਾ ਅੱਛਾ, ਤੁਸੀਂ ਕਦੋਂ ਦੀ ਸਿੱਖ ਲਈ ਭਾਜੀ?
ਹੈ। ਮੈਂ ਸੁੱਤੇ ਪਏ ਨਹੀਂ, ਸਾਡਾ ਉਸਤਾਦ ਕੋਈ ਨਹੀਂ।
ਤੁਸੀਂ ਕਦੋਂ ਸਿੱਖੀ? ਤੁਹਾਡਾ ਉਸਤਾਦ ਕੌਣ ਹੈ?
ਮੈਂ ਸੁੱਤੇ ਪਏ ਨਹੀਂ ਸਿੱਖ ਲਈ।
ਲੈ ਲੈ ਇਹ ਤੇ
ਉਹ ਫਿਟੇ ਮੂੰਹ ਤੇਰਾ ਮਾਮਾ, ਮੇਰੇ ਕੋਲ ਜਾ ਸਿੱਖ ਲੈ।
ਮੈਂ ਤੇ ਕੋ ਕਦੋਂ ਸਿੱਖਣ ਡਿਆ।
ਉਸਤਾਦ ਦਾ ਨਾਂ ਲੈ ਦਿੰਦਾ ਯਾਰ, ਇਹ ਤਾਂ ਕਹਿੰਦਾ ਭਾਵੇਂ ਸੌ ਵਾਰੀ ਕਹਿੰਦਾ ਮੈਂ ਆਪੇ ਸਿੱਖੀ ਹੈ।
ਕਹਿ ਦੇਣਾ ਮਿਸਟਰ ਗਗਨ ਭਾਈ ਕੋਲ ਜਾ ਸਿੱਖ ਰਹੇ ਨੇ, ਪ੍ਰੋਫੈਸ਼ਨਲ ਫੋਟੋਗ੍ਰਾਫਰ ਨੇ।
ਹਾਂਜੀ ਹਾਂਜੀ।
ਹਾਂ ਹਾਂ, ਕੁਝ ਕੁ ਫੁੱਲ ਗੱਡੀ ਤੋਂ ਡਿੱਗ ਡੁੱਗ ਪਏ ਨੇ, ਉਹ ਤਾਂ ਡਿੱਗ ਪਏ ਆ ਵੀ ਘਰ ਵਾਲੇ ਕਹਿੰਦੇ ਭਜਾਓ ਮਾਸਾ ਗੱਡੀ, ਕਿਉਂਕਿ ਜਿੰਨੇ ਮੈਨੂੰ ਫੁੱਲ ਲਾ ਦਿੱਤੇ ਉਹ ਕਹਿੰਦਾ ਭਾਜੀ ਗੱਡੀ ਦੀ ਸਪੀਡ ਜਿਹੜੀ ਨੇ ਸੱਠ ਕੁ ਰੱਖਿਓ ਵੀ, ਇਹ ਕਹਿੰਦੇ ਭਜਾ ਫਿਰ ਸੌ ਤੇ ਚੜੀ ਤੇ ਦੋ ਤਿੰਨ ਫੁੱਲ ਲੱਥ ਕੇ ਡਿੱਗ ਪਏ।
ਪਰ ਤੂੰ ਮੇਰੀ ਇੱਜ਼ਤ ਰੋਲਦੀ।
ਸੱਤੇ ਵੀਰ ਮੇਰੀ ਫੋਟੋ ਨੂੰ ਨਹੀਂ ਮਾੜਾ ਕਹਿਣਾ।
ਹਾਏ, ਤੇਰੇ ਵਰਗੇ ਮੇਰੇ ਨਾਲ ਵੈਸਲਿੰਗ ਮਲਦੇ, ਵੈਸਲਿੰਗ।
ਵੈ ਵੈਸਲੀਨ ਮਲ ਤੇ ਰੱਖੇ ਹੁੰਦੇ ਵੀ ਭਾਜੀ ਦੇ ਦਵਾ ਦਾ ਵੈਸਲੀਨ ਮਲਦੇ ਹੋ ਹੈਂ।
ਸਹੀ ਗੱਲ ਆ। ਹੋਰ ਸੁਣਾ ਕੀ ਉਹ ਕੀ ਕਾਂਡ ਕਰਦਾ ਸਾਹਮਣੇ?
ਬਾਬਾ ਇੱਥੇ ਕਾਂਡ ਹੋ ਗਿਆ, ਇੱਥੇ ਵਿਆਹ ਆਏ ਆ, ਗੱਡੀ ਮਾਰਤੀ ਸਕੂਟਰੀ ਦੇ ਵਿੱਚ ਤੇ ਕੰਮ ਖਰਾਬ ਹੋ ਗਿਆ ਥੋੜਾ।
ਖਲੋਤੀ ਗੱਡੀ ਨੇ ਸਕੂਟਰੀ ਭੰਨਤੀ ਆ।
ਹੋਰ ਉਹ ਇੰਨਾ ਸ਼ੁਕਰ ਇੰਸ਼ੋਰੈਂਸ ਦੇ ਵਿੱਚ ਸਕੂਟਰੀ, ਇੰਨੇ ਤੇ ਕੰਮ ਹੋ ਗਿਆ ਏ।
ਸਕੂਟਰੀ ਦਾ ਕੀ ਕੀ ਟੁੱਟ ਗਿਆ ਤੈਨੂੰ ਪਤਾ ਲੱਗਾ?
ਉਹਦਾ ਗਾਡਰ ਹੀ ਵਿੰਗਾ, ਲੱਕ ਹੀ ਵਿੰਗਾ ਕਰਤਾ ਹਿਸਾਬ ਲਾ ਲਓ।
ਕੁੜੀ ਕਹਿੰਦੀ ਮੈਂ ਇੱਕ ਲੱਖ ਦੋ ਹਜ਼ਾਰ ਦੀ ਲਈ ਆ।
ਤੇ ਇੱਕ ਲੱਖ ਦੋ ਹਜ਼ਾਰ ਦੇ ਦੇ।
ਤੇ ਤੇ ਦੇਖੋ ਹੁਣ ਕੀ ਗੇਮ ਪੈਂਦੀ ਆ।
ਕੀ ਗੇਮ ਪੈਂਦੀ ਵੇਖੋ ਹੁਣ।
ਹੁਣ ਇਹ ਵੇਖਣੇ ਆ, ਜਦੋਂ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ।
ਵੇ ਭਲਵਾਨ ਹੋਣੀ ਬਹਿ ਬਹਿ ਕਰਾਈ ਜਾਂਦੇ ਈ। ਪਾਪਾ ਮੈਨੂੰ ਵਾਜਣ ਦਿੰਦਾ ਸੀ। ਮੈਂ ਕਿਹਾ ਬੱਸੀ ਪਾ ਦੇ ਪਾਪਾ ਨੂੰ, ਬੱਸੀ ਪਾ ਦੇ ਹੁਣ, ਬੱਸੀ ਪਾ ਦੋ ਘੁੱਟ ਕੇ। ਆ ਇੱਧਰ ਹੀ ਪਾਰੀ ਕਰ ਦੋ ਨਾ। ਆ ਇਹਨੇ ਕੁਝ ਹੋ ਗਿਆ, ਕੀ ਲੱਭਾ ਇਹਨੇ, ਕੀ ਲੱਭਾ? ਪਾਰੀ ਕਰ ਦੋ, ਪਾਰੀ ਪਾਰੀ ਕਰ ਦੋ ਪਾਪਾ ਦੇ। ਆ ਇਹਨੇ ਕੀ ਲੱਭਦਾ, ਇਹਨੇ ਕੀ ਲੱਭਦਾ ਤੋਤੇ ਨੂੰ? ਅੱਜ ਪੂਰਾ ਘੁੰਮਿਆ ਗਿਆ ਸੀ ਬਾਹਰ ਘੁੰਮਣ। ਹੁਣ ਕਿੱਥੇ ਉਤਰਨਾ ਵਾ? ਥੱਲੇ ਉਤਰਨਾ ਨਾ, ਆਪਣੀ ਪੀਂਚ ਬਹਿ ਜਾਓ, ਆਪਣੀ ਪੀਂਚ ਬਹਿ ਜਾਓ ਇੱਥੇ। ਆ
ਬਾਏ।
ਤੇ ਬਾਜੀ ਕਿੱਦਾਂ ਪਈ ਸੀ ਪੀਂਚ?
ਹਾਂ, ਡਿੱਕੀ ਬੜੀ ਜ਼ੋਰ।
ਬਾਜੀ ਕਿੱਦਾਂ ਪਈ?
ਲੈ ਲਓ ਫਿਰ ਦਵਾਈ ਹੁਣ ਡਾਕਟਰ ਨੂੰ।
ਦਵਾਈ ਲੱਗਣਾ ਬੜੀ ਸਿਰ ਪੀੜ ਹੋਣ ਡਈ, ਬਹੁਤ ਜ਼ਿਆਦਾ ਲੈ ਵੀ ਬਹੁਤ ਜ਼ਿਆਦਾ, ਬੜਾ ਮੰਦਾ।
ਲੈ ਡਾਕਟਰ ਆਇਆ, ਡਾਕਟਰ ਕੋਲ ਲੈ ਲਾ ਦਵਾਈ ਆਇਆ।
ਡਾਕਟਰ ਸਾਹਿਬ ਚੱਲੇ ਜੇ? ਮੈਂ ਘਰੇ ਪਹੁੰਚਿਆ ਤੇ ਆਵੇ ਆ ਕਿੱਦਾਂ ਫਿਰਨ ਡਈ ਏ, ਫਿਰਨ ਡਈ ਵੇ ਕਿੱਦਾਂ। ਚੱਲ ਆ ਫੁੱਲ ਲਾ ਹੁਣ, ਇੰਨਾ ਕੰਮ ਕਰਦੇ ਫੁੱਲ ਲਾ ਲਾ ਕੇ ਨਾ ਸਾਂਭੀ ਜਾਵੇ।
ਆਹ ਲਾਈਟ ਬੰਦ ਕਰੋ ਅੱਖਾਂ 'ਚ।
ਕਿਹੜੀ ਹਾੜੀ ਇਹ ਪੈਣੀ ਪੈਣੀ ਅੱਖਾਂ 'ਚ ਗੱਡੀ ਅਨਲੌਕ ਹੋਈ ਹੈ ਨਾ।
ਲਾਲ।
ਉਹ ਵੀ ਉਹ ਕਿੰਨੀ ਅੱਤ ਚੁੱਕੀ ਆ ਉਹਨੇ।
ਹੁਣ ਫੁੱਲ ਮੁੰਡਾ ਲਾਉਣ ਲੱਗਾ।
ਮੈਂ ਸਾਂਭ ਲਈ, ਤਿੰਨ ਉਦਾਂ ਉੱਡ ਗਏ ਆ,
ਤੈਨੂੰ ਉੱਡ ਗਏ?
ਤਿੰਨ ਫੁੱਲ ਉੱਡ ਗਏ ਆ।
ਜੇ ਉਹ ਫੁਲਕਾਰੀ ਵੀ ਪਾਈ ਹੁੰਦੀ, ਉਹ ਵੀ ਉੱਡ ਜਾਣੀ।
ਹੋਰ ਕੀ, ਉੱਡ ਜਾਣੀ ਕਿ ਜਾਂਦੇ ਭਜਾ ਕੇ ਖੜੀ ਗੱਡੀ, ਕਹਿੰਦੇ ਛੇਤੀ ਭਜਾਓ ਵੀ ਜਾਣਾ ਛੇਤੀ।
ਹੂੰ ਹੂੰ ਅੱਛਾ ਅੱਛਾ।
ਫਿਰ ਕੀ ਕਰਨਾ ਯਾਰ, ਭਜਾਉਣੀ ਪੈਣੀ, ਫਿਰ ਕੀ ਕਰਨੀ।
ਹੂੰ ਹੂੰ ਲਾ ਦੋ, ਲਾ ਦੋ, ਦੋ ਦੋ।
ਆਹ ਜਿਹੜੀ ਨੀ ਗਮ ਜੀ ਜਿਹੜੇ ਚੰਬੜਦੀ ਨਾ ਇਹ ਨਹੀਂ ਨਹੀਂ ਨਹੀਂ, ਗਮ ਜੀ ਜਿਹੜੀ ਚੰਬੜ ਜਾਂਦੀ ਨਾ ਵਿੱਚੋਂ ਵਿੱਚ, ਕੋਈ ਉਦਾਂ ਟੇਪ ਤੇ ਵਧੀਆ ਲਾਈ, ਪਰ ਕੋਈ ਕੋਈ ਕਿਸੇ ਵੇਲੇ ਗਮ ਕਰਦੀ ਉਦਾਂ।
ਇਹ ਦਾਗ ਪੈ ਗਏ ਆ? ਅੱਛਾ ਅੱਛਾ।
ਟੇਪ ਵੈਸੇ ਵਧੀਆ ਲੱਗੀ ਹੈ ਨਾ, ਕਿੰਨੀ ਹਾਰਡ ਆ ਵੇਖ ਲਾ। ਉਹ ਵੇ ਉਹ ਕਿੰਨੀ ਅੰਦਰ ਤਾਨੀ ਕਰਨ ਡਈ
ਰੇਬਨ ਜੇ ਰੱਖ ਲਿਓ, ਡੈਡੀ ਤੇਰਾ ਕਹਿੰਦਾ ਲੈ ਜਾਂਗੇ ਉੱਥੇ।
ਲਾ ਦੂੰ ਨਾ।
ਜਿਹੜਾ ਅਸਲੀ ਆ ਉਹ ਤਾਂ ਸੁੱਕ ਗਿਆ ਹਨਾ।
ਉਹ ਸੁੱਕ ਗਿਆ ਕਿ ਖਤਮ ਹੋ ਗਿਆ ਉਹ, ਕਿ ਉਹ ਹੀਟ ਦੇ ਨਾਲ ਸੁੱਕ ਗਿਆ ਨਾ ਯਾਰ। ਕਿੰਨੀ ਗੱਡੀ ਹੀਟ ਹੁੰਦੀ ਹੈ ਵੀ ਇਹ ਵੀ ਹੈ ਨਾ।
ਨਾਲੇ ਦੁਪਹਿਰ ਕਿੰਨੀ ਲੱਗੀ ਸੀ।
ਵੈਸੇ ਬੰਦੇ ਨੇ ਨਾ ਜਾਣਾ ਹੋਵੇ ਨਾ ਤੇ ਦੁਪਹਿਰ ਰਾਣੀ ਲਾ ਦੇ, ਵਾਹ ਹੋ ਜਾਂਦੀ ਹੈ, ਧੁੱਪੇ ਹੁੰਦੀ ਨਹੀਂ, ਠੀਕ ਨਹੀਂ ਵੈਸੇ।
ਆਹੋ, ਗਮਲਾ ਹੀ ਚੁੱਕ ਕੇ ਸੈੱਟ ਕਰਦੇ ਉੱਤੇ,
ਲੈ
ਤੇ ਫਿਰ ਮਿੱਟੀ ਦੇ ਵਿੱਚ ਉਹਨੇ ਖਿੜਨਾ ਉਦਾਂ ਉਹਨਾਂ ਕਿੱਥੇ ਖਿੜਨਾ।
ਆ ਇਹ ਵੀ ਗੱਲ ਸਹੀ। ਹਰ ਗੁਣ ਅੰਦਰ ਚਲ ਗਈ, ਲਾ ਦੇ ਕੋ।
ਹੂੰ
ਅੱਜ ਵਾਵਾ ਸ਼ੈਤਾਨੀ ਕੀਤੀ ਕਿ ਨਹੀਂ?
ਬੜੀ ਖੁਸ਼ ਰਹੀ ਅੱਜ।
ਮਿੱਟੀ ਖਾਧੀ
ਖਾਂਦੀ ਸੀ ਤੇ ਮੁੜ ਕੇ ਕੀ ਨਾਲੇ ਦਾ ਵਾ ਡ- ਡੈਡੀ ਤੇਰਾ ਮਗਰ ਭੱਜਿਆ ਇੱਕ ਦੋ ਵਾਰਾਂ ਤੇ ਨੱਠ ਆਈ ਹੋਏ।
ਆਈ ਆ ਗਈ, ਉਹ ਆਵਾਜ਼ ਸੁਣ ਕੇ ਆ ਗਈ ਆਈ।
ਆਹੋ। ਆਈ ਨੀ ਕਾਕਾ ਆ ਗਿਆ, ਨੀ ਕਾਕਾ ਆ ਗਿਆ ਈ ਓ।
ਆ ਜਾਣਾ ਬਈ
ਇਹ ਕਾਕਾ ਥੋੜੀ ਜੀ ਤਾਂ ਉੱਤਰ ਆਉਂਦੀ ਆ।
ਉੱਧਰ ਆਉਂਦੀ ਬਾਹਰ ਨੂੰ ਹੁਣ, ਉਹਨੂੰ ਭੇਤ ਆ ਗਿਆ ਅਗਲੀ ਉਹ ਜਾਂਦੀ ਹੈ।
ਹੂੰ
ਹਾਂਜੀ, ਕਿੱਧਰ ਫਿਰ ਮੁੰਡੇ?
ਕਿੱਥੇ ਚੱਲਿਆ?
ਪਾਪਾ ਕੋ
ਉਹ ਉਹ ਡਿੱਗ ਪਿਆ ਈ।
ਪਾਪਾ
ਦੱਦਾ ਨੂੰ ਆਵਾਜ਼ ਮਾਰ, ਦੱਦਾ ਨੂੰ ਆਵਾਜ਼ ਮਾਰ, ਆਵਾਜ਼ ਮਾਰ ਦੇ।
ਇਹ ਦਾਦਾ ਆ ਜਾਓ। ਜ਼ੋਰ ਨਾਲ ਦੇਣਾ ਆਵਾਜ਼ ਦੇ। ਬੜੀਆਂ ਸੋਹਣੀਆਂ ਆਵਾਜ਼ਾਂ ਦਿੰਦੀ, ਬੜੀਆਂ ਪਿਆਰੀਆਂ ਆਵਾਜ਼ਾਂ ਦਿੰਦੀ ਹੈ।
ਆਹੋ।
ਹਾਂ ਦਾਦਾ।
ਹੂੰ ਲੱਥਣ ਡਈਆਂ ਕਿ ਨਹੀਂ?
ਠੇਪਾ ਲੱਥ ਗਈਆਂ।
ਅੱਛਾ।
ਘਿਓ ਤੇ ਨਹੀਂ ਧਰਿਆ?
ਘਿਓ ਧਰਿਆ, ਘੱਟ ਗੈਸ ਕੀਤਾ।
ਬਸ ਜੀ ਮੈਂ ਦਵਾਈ ਖਾਣੀ, ਦਵਾਈ ਖਾਧੀ ਨਹੀਂ ਯਾਰ। ਪਾਣੀ ਲਿਆ ਕੇ ਦੋ ਤੂੰ ਵੀ।
ਉਹ ਸਾਈਡ ਰਹਿ ਹੀ ਹੋਣੇ।
ਨਹੀਂ।
ਹੈਂ?
ਉਹ ਸਾਈਡ।
ਉਹ ਸਾਈਡ ਮੈਂ ਗੱਡੀ ਹੁਣੇ ਗਾਂਹ ਕਰ ਲੈਣੀ। ਕਿਹੜੇ ਗੁੱਛੇ?
ਜਿਹੜੇ ਮੁੱਠਾਂ ਜਿਹੇ ਵੱਡੇ ਵੱਡੇ ਬੁੱਕੇ ਜੇ।
ਬੁੱਕੇ।
ਉਹ ਉਹਨਾਂ ਚੋਂ ਕੱਢੇ ਆ?
ਇਹਦੇ
ਆ ਪਿੰਕ? ਨਹੀਂ ਨਹੀਂ, ਆਹ ਪਿੰਕ ਜਿਹੜੇ ਉਹਨਾਂ ਚੋਂ ਵੱਡੇ ਆ, ਜਿਹੜੇ ਆ ਵੇ ਆ ਪਿੰਕ, ਉਹ ਚਿੱਟੇ ਸਾਰੇ ਉਹਨਾਂ ਚੋਂ ਕੱਢੇ ਆ।
ਇੱਕ ਗੁਲਾਬ ਦੇ ਫੁੱਲਾਂ ਦਾ ਸੀ ਨਾ ਵੱਡਾ ਜਿਹੜਾ।
ਹਾਂ ਮਗਰ ਯਾਰ ਆ ਉਹ ਕੱਢਿਆ ਵਾ। ਲੈ ਵੀ ਮੰਮੀ ਦਾ ਮੰਮੀ ਦਾ ਯੋਗਦਾਨ ਰਹਿ ਗਿਆ, ਮੰਮੀ ਨੇ ਯੋਗਦਾਨ ਪਾਤਾ ਆਪਣਾ। ਹੈਂ?
ਆ ਲੈ, ਮੈਂ ਆਪਣੇ ਪੁੱਤ ਨੂੰ ਗੁਲਾਬ ਦਾ ਫੁੱਲ ਦੇ।
ਲਿਆਓ। Love you. ਕੀ ਆ?
ਤੇਰੀ ਟੈਨਸ਼ਨ ਲੈਣ ਡਿਆ ਵੀ ਮੁੰਡਾ ਆਇਆ ਨਹੀਂ ਆ।
ਨਹੀਂ ਕੋਈ ਨਹੀਂ, ਆ ਹੀ ਜਾਣਾ ਸੀ। ਧਿਆਨ ਨਾਲ, ਧਿਆਨ ਨਾਲ, ਸੰਦੀਪ ਲੀਕਾਂ ਨਾ ਪੈਣ ਨਹੁੰਆਂ ਨਾਲ, ਧਿਆਨ ਨਾਲ।
ਉਹ ਮੈਂ ਕਿਹਾ ਅੱਗੇ ਕ ਮਤਲਬ ਗਿਆ ਨਹੀਂ ਨਾ ਕਦੀ ਤਾਂ ਕਰ।
ਹੂੰ ਟਾਈਮ ਹੋ ਵੀ ਬੜਾ ਗਿਆ ਹਨਾ।
ਹਾਂ, ਦਸ
ਆਹੋ, ਟਾਈਮ ਬੜਾ ਹੋ ਗਿਆ।
ਟਾਈਮ ਵੇਖੋ ਕਿੰਨਾ ਹੋ ਗਿਆ ਜੋ ਦਸ, ਇਹ ਹੁਣ ਤੇ ਸਾਢੇ ਦਸ ਹੋ ਗਿਆ ਤੇ
ਵਜੇ ਆਏ ਤੇ ਫੜੀ ਮੈਨੂੰ ਆ ਗਈ।
ਆ ਤੁਰੀ ਫਿਰਦੀ ਆ ਬਸ, ਹੁਣ ਉਤਰਨ ਦਾ ਜਾਚ ਆ ਗਈ ਆ। ਖੁੱਲਿਆ ਜਰਾ। ਫਲਾਵਰ ਤੇ ਲਾਤੇ ਆ ਤੇ ਸਿਰ ਨੂੰ ਬਹੁਤ ਜ਼ਿਆਦਾ ਦਰਦ ਹੋਣ ਦੀ ਅੱਤ ਹੋਈ ਪਈ ਆ ਬਹੁਤ ਜ਼ਿਆਦਾ। ਤੇ ਕੀ ਬਣਾਇਆ ਅੱਜ?
ਦਾਲ ਚੌਲ।
ਦਾਲ ਚੌਲ। ਲੈ ਸਿਰ ਪੜ ਹਟ ਗਈ, ਲਿਆਓ। ਲੈ ਵੀ ਆਪਣੇ ਪਲਾਟ ਦੇ ਵਿੱਚ ਵੇਖ ਲਓ, ਇੰਨਾ ਲਸਣ ਨਿਕਲਿਆ ਜੇ ਡੈਡੀ ਨੇ ਬੀਜਿਆ ਸੀ। ਤੇ ਡੈਡੀ ਕਹਿੰਦੇ ਬਹੁਤਾ ਨਹੀਂ, ਸੱਤ ਅੱਠ ਕਿਲੋ ਹੁਣ, ਸੱਤ ਅੱਠ ਕਿਲੋ ਨਿਕਲ ਆਉਣਾ ਵਾ। ਤੁਸੀਂ ਕੀ ਕਹਿੰਦੇ ਅੰਮੀ?
ਮੈਂ ਸਾਜੀ ਲਿਆ ਦੇ ਮੈਨੂੰ ਅੱਜ।
ਉਹ ਕਿੱਥੋਂ ਮਿਲਣਾ?
ਮਿੱਟੀ ਦੇ ਭਾਂਡਿਆਂ ਵਾਲੀ ਦੁਕਾਨ ਨਹੀਂ ਚੜੀ ਹੁੰਦੀ ਖੜੇ ਉੱਥੋਂ ਮਿਲਦਾ ਹੈ।
ਆਹੋ ਆਹੋ। ਤੇ ਇਹਦੀਆਂ ਬੂਝੇ ਜਿਹੇ ਤੇ ਵਰਸ਼ਣ ਨੇ।
ਨਹੀਂ, ਇਹ ਜਿੱਦਾਂ ਪਿੰਡਾਂ 'ਚ ਨਹੀਂ ਟੰਗਦੇ ਛੱਤ ਦੇ ਨਾਲ, ਉਦਾਂ ਟੰਗਣੇ ਡੈਡੀ।
ਆਹ ਆਹ ਉਹ ਕੋ ਟੰਗਣਾ?
ਉਹ ਖਰਾਬ ਨਹੀਂ ਹੁੰਦਾ ਹੈਗਾ।
ਅੱਛਾ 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 ਅੱਛਾ। ਘਰੇ ਬੈਠੇ ਵਿਹਲੇ ਤੇ ਮਹਾਂ ਕਿਰਨ ਦੀਦੀ ਹੁਣਾਂ ਦਾ ਨਵੇਂ ਘਰ ਵੱਲ ਹੋਈਏ। ਉਧਰ ਲਾ ਭਾਜੀ ਹੁਣੀ ਆਏ ਨੇ ਤੇ ਨਾਲ ਹੈਲ ਪੀ ਲਈਏ। ਵੈਸੇ ਤੇ ਮੋਸਟਰ ਕਿ ਕੀ ਉਹ ਮੈਂ ਪੀਂਦਾ ਹੁੰਦਾ ਐਵੇਂ ਤੇ ਜ਼ਿਆਦਾ ਨਹੀਂ ਵੈਸੇ, ਕਦੀ ਕਦਾਈ। ਤੇ ਅੱਜ ਫਿਰ ਇਹਦੇ ਨਾਲ ਕੰਮ ਸਾਰਨਾ ਪੈਣਾ ਕਿਉਂਕਿ ਉਹ ਮਿਲੀ ਨਹੀਂ ਐਵੇਂ, ਫਿਰ ਇਹੀ ਸਹੀ ਹੈ, ਇਹੋ ਪੀ ਲੈਨੇ ਆ। ਗੱਡੀ ਤਾਂ ਤਾਂ ਕੱਲ੍ਹ ਧਵਾਈ ਸੀਗੀ ਤੇ ਮੈਂ ਕਿਹਾ ਚੱਲ ਹੁਣ ਪਾਣੀ ਮਰਵਾ ਦਿੰਦੇ ਬਾਹਰ ਬਾਹਰ ਉੱਦਾਂ ਹੀ ਬਸ, ਕਿਉਂਕਿ ਗੰਦੀ ਬੜੀ ਹੋ ਗਈ ਇਹ ਤਾਂ।
ਠੀਕ ਹੈ, ਬਾਥਰੂਮ ਤੇ ਜਿਹੜੀ ਚੋਰ ਚਲਾਉਣਾ।
ਲੈ ਵੀ ਆਹ ਲਾਈਟ ਲਾ ਕੇ ਲੈਣੀ ਚੋਰਾਂ ਵੇਖ ਲਈ, ਮੈਂ ਦੇਤਾ ਸੁਨਾ ਵਲੌਗ ਦੇ ਵਿੱਚ। ਹੈਂ, ਆ ਲੈ ਜਾਓ ਬਈ ਲਾ ਕੇ, ਬਾਹਰ ਲਾਤੀ ਤੁਹਾਡੇ ਵਾਸਤੇ। ਇੱਧਰ ਪੈ ਗਈ ਬਿਪਤਾ, ਭਾਜੀ ਹੁਣਾਂ ਦੇ ਘਰੇ ਗੱਡੀ ਲਾ ਕੇ ਵੇਖੀ ਆ ਤੇ ਗੱਡੀ ਆ ਲੰਮੀ ਤੇ ਜਗ੍ਹਾ ਇਹਨਾਂ ਘੱਟ ਰਾ ਲਈ।
ਇਹ ਟਰੱਕ ਹੀ ਆ ਕਿ।
ਹੋਰ ਕੀ ਆ, ਟਰੱਕ ਆ ਗਈ।
ਨਹੀਂ, ਜਗ੍ਹਾ ਵਾਕਿਆ ਹੀ ਘਟ ਗਈ ਯਾਰ। ਉਦੋਂ ਅਸੀਂ ਸਮਝਿਆ ਵੀ ਲੱਗ ਜਾਣੀ, ਪਰ ਆਹ ਥੋੜਾ ਜਿਹਾ ਫਰਕ ਪੈ ਗਿਆ ਯਾਰ। ਅੰਦਾਜ਼ਾ ਜਿੱਦਾਂ ਤੁਸੀਂ ਲਾ ਲਓ ਵੀ ਅੱਧੇ ਕੁ ਫੁੱਟ ਦਾ ਫਰਕ ਪੈ ਗਿਆ, ਛੇ ਕੁ ਇੰਚੀ ਦਾ। ਆ ਆਹ ਦਰਵਾਜ਼ਾ ਇੱਥੇ ਬੰਦ ਹੁੰਦਾ ਵਾ, ਇਹ ਇੱਥੇ ਇੱਥੇ ਦਰਵਾਜ਼ਾ ਬੰਦ ਹੁੰਦਾ ਆ ਤੇ ਇਹ ਗੱਡੀ ਆਉਂਦੀ ਇਹਦੇ ਬਰਾਬਰ, ਇਹ ਤੋਂ ਵੀ ਬਾਹਰ ਆ ਸਗੋਂ ਆਵੇ ਇੱਕ ਅੱਧਾ ਇੰਚ ਬਾਹਰ ਆ ਗੱਡੀ। ਉਹ ਲਾ ਲਓ ਛੇ ਕੁ ਇੰਚ ਦਾ ਫਰਕ ਪੈ ਗਿਆ ਆਗੇ। ਇਹ ਜਾਂ ਤਾਂ ਫਿਰ ਇਦਾਂ ਹੋ ਸਕਦਾ। ਹੁਣ ਹੁਣ ਮੈਂ ਤੇ ਸਕੀਮ ਮੈਂ ਤੇ ਭਾਜੀ ਲਾਉਣ ਡੇ ਵੀ ਆਹ ਜਿਹੜੇ ਆਪਣਾ ਦਰਵਾਜ਼ਾ ਨਹੀਂ ਜਿਹੜਾ, ਇਹਦਾ ਪਿੱਲਰ ਕਿੰਨਾ ਬਾਹਰ ਨਾ, ਮੇਰਾ ਇਰਾਦਾ ਵੀ ਇੱਥੋਂ ਵੈਲਡਿੰਗ ਕਰਾ ਕੇ ਨਾ ਇੱਥੋਂ ਸ਼ੁਰੂ ਕਰਵਾਵੇ। ਆਹ ਜਿਹੜਾ ਬਹਿਰਾ ਇੱਥੋਂ ਹੀ ਸ਼ੁਰੂ ਕਰਵਾ ਲੇ ਤੇ ਇਹਦੇ ਬਰਾਬਰ ਜਦੋਂ ਦਰਵਾਜ਼ਾ ਹੋ ਗਿਆ ਨਾ, ਇਹਦੇ ਇਹਦੇ ਬਰਾਬਰ ਹੋ ਗਿਆ ਤੇ ਹੋ ਸਕਦਾ ਸ਼ਾਇਦ ਲੱਗ ਜੇ ਫਿਰ ਗੱਡੀ, ਭਾਵੇਂ ਮਾੜੀ ਜਿਹੀ ਹੋਰ ਗੱਡੀ ਗਾਂਹ ਕਰ ਲਾਂਗੇ ਤੇ ਇੰਨੀ ਕੁ ਜੇ ਗੱਡੀ ਹੋਰ ਗਾਂਹ ਹੋ ਜਾਣੀ ਹੈ ਥੋੜ੍ਹੀ ਜਿਹੀ, ਤੇ ਉਹੀ ਪੂਰੀ ਪੂਰੀ ਕੰਮ ਬਣ ਜਾਣਾ ਜੇ ਲੱਗ ਜੇ ਤੇ ਦਰਵਾਜ਼ਾ ਬਾਹਰ ਲੱਗ ਜੇ। ਤੇ ਸੜਕ ਦਾ ਕੰਮ ਜਿਹੜਾ ਨਹੀਂ ਉਹ ਦੂਰ ਦੂਰ ਚੱਲ ਰਿਹਾ ਵਾ, ਪਰਲੂ ਚੱਲੀ ਜਾਂਦਾ। ਰੋਡ ਆਪਣੇ ਚੌੜੇ ਹੋ ਰਹੇ ਇੱਧਰ ਗੁਰਦਾਸਪੁਰ ਰੋਡ ਤੇ। ਇਹ ਮੰਮੀ ਨੇ ਜੋੜੀ ਸੀ ਮਲਾਈ ਤੇ ਆਪਣਾ ਇਹ ਘਰ ਦਾ ਦੇਸੀ ਘਿਓ ਨਿਕਲਿਆ ਕਿਲੋ, ਕਿਲੋ ਤੋਂ ਉੱਪਰ ਆ ਸਗੋਂ ਆ ਵੀ ਵੱਧ ਗਿਆ।
ਉਹ ਵੀ ਅੱਧਾ ਕਿਲੋ ਤੋਂ ਉੱਪਰ ਹੈ ਬਾਬੇ ਦਾ ਵੀ।
ਅੱਛਾ, ਉਹ ਵੀ ਉਹ ਵੀ ਆਪਣਾ ਇਹ ਚੋਂ ਨਿਕਲਿਆ, ਇਹਦਾ ਮਤਲਬ ਡੇਢ ਕਿਲੋ ਨਿਕਲਿਆ ਕਿ ਫਿਰ ਡੇਢ ਕਿਲੋ ਘਿਓ।
ਉਹ ਚ ਹੈ ਇਹ ਅੱਧਾ ਹੀ।
ਤੇ ਸੁੱਚਾ ਸੁੱਚਾ ਕੱਢ ਲਿਆ ਬਾਬਾ ਜੀ ਜੋਗਾ ਪਹਿਲਾਂ ਕੱਢ ਲਿਆ ਸੀ ਅੱਧਾ ਕਿਲੋ, ਸੁੱਚਾ ਰੱਖ ਲਿਆ ਡੱਬੇ ਦੇ ਵਿੱਚ ਪਾ ਕੇ ਤੇ ਇਹ ਮੈਂ ਆਪਣੇ ਖਾਣ ਵਾਸਤੇ ਰੱਖਿਆ ਹੋਇਆ ਹੈ। ਥੋੜ੍ਹਾ ਥੋੜ੍ਹਾ ਪਰੌਂਠੀਆਂ ਪਰਾਂਠੀਆਂ ਨੂੰ ਲਾ ਲਈ ਤੇ ਨਾਲੇ ਜੇ ਕੋਈ ਭੈਣ ਭਰਾ ਆਇਆ ਹੋਵੇ ਬਸ। ਤੇ ਫਿਲਹਾਲ ਆਹ ਹੈਗਾ ਇੰਨਾ ਸਾਰ ਲੈਣਾ। ਆਹ ਫਿਰ ਛੱਡਾਂ ਫਰਿੱਜ ਹੀ ਰੱਖਾਂ ਇਹਨੂੰ ਕਿਉਂਕਿ ਉਹ ਹੈ ਸਹੀ ਤੇ ਇਹ ਫੇਰ ਪਿਘਲ ਜਾਣਾ।
ਨਹੀਂ, ਹੁਣ ਭਾਈ ਰਹਿਣ ਦੇ। ਨਹੀਂ ਪਿਘਲਦਾ, ਉਦੋਂ ਜ਼ਿਆਦਾ ਸੀ ਨਾ, ਡੁੱਲ ਨਾ ਜਾਏ। ਮੈਂ ਹੁਣ ਤੇ ਖਾਣਾ।
ਅੱਛਾ ਅੱਛਾ ਅੱਛਾ, ਚਲੋ ਜੀ, ਧੰਨਵਾਦ, thank you ਮਾਂ ਮੇਰੀ, ਲਵ you. ਆ ਸਾਰੀ ਮਿੱਟੀ ਜਿਹੜੀ ਨੇ ਹਰਗੁਣ ਇੱਕ ਲਿਆ, ਮੈਂ ਤੈਨੂੰ ਮੈਂ ਖਾਂ ਹੋਏ ਹੋ ਜਾ ਹੋ ਜਾ ਇਹਨੂੰ। ਆ ਸਾਰੀ ਮਿੱਟੀ ਨਾ ਕਲੀ ਇਹਨੇ ਲਾਈ ਆ, ਸਾਰੀ ਕਲੀ ਜਿੰਨੀ ਵੀ ਲੱਥੀ ਨਾ ਆਹ ਕੰਧ ਨੂੰ ਬਸ ਇਹਨੇ ਲਾਈ ਕੁੜੀ ਨੇ। ਮੈਂ ਲਵਾਵਾਂ ਫਿਰ, ਚੱਲ ਉੱਠ, ਫੜੀ ਯਾਰ ਇਹਨੂੰ, ਇਹਨੂੰ ਫੜੀ ਯਾਰ, ਆਪਣੀ ਫੜੀ ਯਾਰ ਇਹਨੂੰ, ਫੜੀ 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 ਯਾਰ, ਫੜੀ ਯਾਰ, ਫੜੀ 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 ਯਾਰ ਇਹਨੂੰ, ਫੜੀ ਫੜੀ ਯਾਰ। ਭਰਾ ਹੁਣੀ ਆਏ ਨੇ। ਲੈਂਟਰ ਖੁੱਲ ਗਿਆ ਕਿ ਨਹੀਂ ਸੱਚ?
ਲੈਂਟਰ ਹਜੇ ਖੁੱਲਣਾ, ਲੱਗ ਜਾਣਾ ਟਾਈਮ।
ਕਿੰਨੇ ਦਿਨ ਹੋ ਗਏ?
ਹੋ ਗਿਆ ਹਫ਼ਤਾ।
ਹਫਤਾ ਹੋ ਗਿਆ।
ਹੂੰ।
ਕਿੰਨੇ?
ਕੱਲ ਦਾ।
ਚੌਦਾਂ ਦਿਨਾਂ, ਚੌਦਾਂ ਦਿਨਾਂ ਬਾਅਦ ਕਿ ਸੋਲਾਂ ਦਿਨਾਂ ਬਾਅਦ?
ਹਾਂ, ਚੌਦਾਂ ਪੰਦਰਾਂ ਪੰਦਰਾਂ ਕੁ ਦਿਨ ਰੱਖਣੇ।
ਦਿਨ ਦਿਨ ਚੰਗੇ ਲੱਗ ਜਾਣ ਨਾ ਫਿਰ ਆ ਕਿ ਨਹੀਂ?
ਦਿਨ ਤੇ ਚੰਗੇ ਲੱਗਣ ਡੇ ਆ।
ਦਿਨ ਤੇ ਚੰਗੇ ਲੱਗਣ ਡੇ
ਉਹਨਾਂ ਉਹ ਜਿਹੜੇ ਮਿਸਤਰੀ ਲੱਗੇ, ਉਹ ਪਾਣੀ ਪੀ ਪੀ ਗਏ ਵਿਚਾਰੇ।
ਹੈਂ। ਨਹੀਂ ਹੋ ਇਹਨਾਂ ਦੀ ਗਰਮੀਆਂ ਵਿੱਚ ਬੜੀ ਬਹਾਦਰੀ ਯਾਰ ਉਹਨਾਂ ਦੀ।
ਉਹਨਾਂ ਦੀ
ਇਹ ਬਣਾਈ ਚਾਚੇ ਦੇ ਮੁੰਡੇ ਨੇ ਬਣਾਈ ਆ।
ਗਰਮੀ ਬਹੁਤ ਆ। ਸੋਹਣੀ ਬਣੀ ਆ।
Thank you.
ਤੇ ਲਾ ਕੇ ਮੈਂ ਝੱਟ ਲਾ ਕੇ।
ਬੜੀ ਵਧੀਆ ਫਰੋਕ ਲੱਗੀ, ਪਰ ਫਰੋਕ ਉੱਚੀ ਹੋ ਗਈ ਹੈ ਨਾ। ਹਰਗੁਣ ਪੁੱਤਰ ਜੀ, ਮੇਰਾ ਪੁੱਤ ਵੇਖੋ ਸੋਹਣਾ ਲੱਗਣ ਡਿਆ ਅੱਜ। ਫਰੋਕ ਪਰ ਉੱਚੀ ਹੋ ਗਈ ਹੈ, ਉੱਚੀ ਹੋ ਗਈ ਹੈ। ਚਲੋ ਸੋਹਣਾ ਲੱਗਣ ਡਿਆ ਬਾਊ ਮੇਰਾ। ਆਹ ਵੇਖੋ ਫਰੋਕ ਉੱਚੀ ਹੋ ਗਈ ਹੈ। ਹਰਗੁਣ ਇਹਨੂੰ ਦੇਖੋ, ਇਹਨੂੰ ਇੱਧਰ ਆਓ, ਉਰੇ ਆਓ। ਆ ਦਾਈ ਦਾਈ ਆ ਦਾਈ ਫੜੋ, ਆ ਲਾ ਆ ਲਓ, ਆ ਲਓ, ਇੱਧਰ ਆਓ, ਫੜੋ ਦਾਈ ਫੜੋ। ਭੱਜ ਗਈ ਮਾਂ ਆਪਣੀ ਵੱਲ। ਬਾਏ। ਉਹ ਭਾ ਕੰਡਿਆ ਦਾ ਬਾਏ।
ਕੀ ਬਾਏ ਕਰਦੇ ਇੱਧਰ। Bye bye.
Bye bye. ਰੋਣ ਡਈ, ਕਹਿੰਦੇ ਮੈਨੂੰ ਬਾਹਰ ਲੈ ਕੇ ਜਾ। ਹੁਣ ਉਹਨੂੰ ਸਬਜ਼ੀ ਲੈਣ ਚੱਲਿਆ ਤੇ ਨਾਲ ਇਹਨੂੰ ਲੈ ਲਿਆ। ਹਰਗੁਣ, ਹਰਗੁਣ ਕਿਆ ਸ਼ਿਮਲਾ ਬਣਾਉਣ ਲਈ ਸੰਦੀਪ ਭਰ ਕੇ ਆਲੂ ਪਾ ਕੇ ਵਿੱਚ। ਲੈ ਵੀ ਆਪਣਾ ਭਰਾ ਸੱਦਣ ਡਿਆ ਸੀਗਾ, ਨਿਵੋਮ ਡੈਕੋਰੇਸ਼ਨ। ਨਾਮ ਨਹੀਂ ਲੈਣਾ ਆਉਂਦਾ, ਇੱਕ ਥੋੜਾ ਔਖਾ ਹੋ ਜਾਂਦਾ ਕੰਮ, ਔਖਾ ਨਾ ਨਾਮ ਲੈਣਾ, ਨਿਵੋਮ ਡੈਕੋਰੇਸ਼ਨ ਵਾਲਾ। ਤੇ ਉੱਥੇ ਆਪਾਂ ਚੱਲੇ ਆ। ਲੈ ਭਾਂਡੇ ਖੜਕਾਈ ਜਾਣੀ, ਤੋੜਤਾ ਸਭ ਕੁਝ, ਤੋੜ ਦਿਆ ਡੇਢ ਸੌ ਸਾਲ ਪੁਰਾਣਾ ਗੁਲਦਸਤਾ। ਤੇ ਉੱਥੇ ਮੈਂ ਤੇ ਰੇਸ਼ਮ ਚੱਲੇ ਆ ਸਜਾਵਟ। ਉਹਦਾ ਹੀ ਫੋਨ ਆ ਗਿਆ ਵਿੱਚ, ਇਹ ਕਹਿੰਦਾ ਤੁਰ ਪਏ ਜੇ ਕਿ ਨਹੀਂ? ਤੇ ਡੈਕੋਰੇਸ਼ਨ ਬਾਈ ਹੁਣਾਂ ਨੇ ਪੈਲਸ ਦੇ ਵਿੱਚ ਕਿ ਪਤਾ ਰਿਜੋਰਟ ਦੇ ਵਿੱਚ ਕੀਤੀ ਬੜੀ ਸੋਹਣੀ, ਤੇ ਕਹਿੰਦਾ ਵੀ ਆਣ ਕੇ ਦੇਖੋ ਵੀ ਤੇ ਨਾਲੇ ਆਪਣੀ ਥੋੜ੍ਹੀ ਮਸ਼ਹੂਰੀ ਕਰ ਦਵੇ। ਉਹ ਮੇਰੇ ਕੰਮ ਆਉਂਦਾ ਤੇ ਮੈਂ ਉਹਦੇ ਕੰਮ ਆਉਣਾ ਹੈ। ਤੇ ਜੇ ਤੁਹਾਨੂੰ ਡੈਕੋਰੇਸ਼ਨ ਵਧੀਆ ਲੱਗੂਗੀ ਤੇ ਸਾਰੇ ਜਣੇ ਬਾਈ ਹੁਣਾਂ ਨਾਲ ਕੰਟੈਕਟ ਜ਼ਰੂਰ ਕਰਿਓ। ਜੈਨੂਅਨ ਜਿਹਾ ਰੇਟ ਜੈਨੂਅਨ ਹੋਊਗਾ, ਮੈਂ ਖੁਦ ਹੀ ਕਹਿ ਦੇਵਾਂਗਾ ਵੀ ਬਾਈ ਜਿਹੜਾ ਮੇਰਾ ਨਾਮ ਲੈ ਕੇ ਵਲੌਗ ਦੇਖ ਕੇ ਆਵੇ ਤੇ ਪ੍ਰਾਈਸ ਉਹਨੂੰ ਜਿਹੜਾ ਨਹੀਂ ਜੈਨੂਅਨ ਲੱਗੂਗਾ। ਕਿਸੇ ਵੀ ਤਰ੍ਹਾਂ ਦੀ ਮਤਲਬ ਤੁਸੀਂ ਡੈਕੋਰੇਸ਼ਨ ਕਰਾਉਣੀ ਹੋਵੇ, ਘਰ ਦੇ ਵਿੱਚ ਕਰਾਉਣੀ ਹੈ, ਵਿਆਹ 'ਤੇ ਕਰਾਉਣੀ ਹੈ, ਹਲਦੀ 'ਤੇ ਕਰਾਉਣੀ ਹੈ ਜਿੱਦਾਂ, ਤੇ ਜਾਂ ਆਪਣਾ ਕੋਈ ਬਰਥਡੇ ਫੰਕਸ਼ਨ ਆ ਗੁੱਡੀਆ ਦਾ ਜਾਂ welcome ਕਰਨਾ ਹੈ, ਇੱਦਾਂ ਦੀ ਸਾਰੇ ਡੈਕੋਰੇਸ਼ਨ ਕਰਦੇ ਨੇ। ਲੜੀਆਂ ਲਾਉਣੀਆਂ ਘਰ ਦੇ ਵਿੱਚ, ਉਹ ਵੀ ਸਾਰਾ ਸਿਸਟਮ ਉਹਨਾਂ ਦੇ ਕੋਲ ਆ। ਨਾਲ ਮੈਂ ਲੈ ਆਇਆ ਮੈਂ ਰੇਸ਼ਮ ਵੀਰ ਨੂੰ, ਮੈਂ ਕਿਹਾ ਚੱਲ ਇਕੱਲਾ ਇਕੱਲਾ ਹੁੰਦਾ, ਦੋ ਗਿਆਰਾਂ ਹੋ ਜਾਂਦੇ ਨੇ ਤੇ ਨਹੀਂ। ਤੇ ਇੱਧਰ ਡੈਕੋਰੇਸ਼ਨ ਚੈੱਕ ਕਰੋ ਤੁਸੀਂ ਪਹਿਲਾਂ, ਹੈ ਕਿ ਨਹੀਂ? ਬਹਿ ਜਾ ਬਹਿ ਜਾ ਕਰਾਈ ਪੂਰੀ, ਹੈ ਕਿ ਨਹੀਂ? ਕੰਮ ਘੈਂਟ ਸਾਰਾ ਇਹਨਾਂ ਦਾ ਹੀ ਕੰਮ ਬਾਈ ਹੋਣਾ ਦਾ ਹੀ ਆ। ਲੈ ਵੀ ਕਰੋ ਚੈੱਕ ਕੰਮ, ਨਵੋਮ ਡੈਕੋਰੇਸ਼ਨ ਤੇ ਕੰਟੈਕਟ ਨੰਬਰ ਇਹ ਨੀਚੇ ਦੇਖ ਸਕਦੇ ਹੋ ਤੁਸੀਂ, ਉਹ ਚੈੱਕ ਕਰ ਸਕਦੇ ਹੋ ਤੁਸੀਂ ਉੱਪਰ ਵੀ।
ਲਿਖਿਆ ਢਾਈ ਸੌ ਵਾਟ ਹੀ।
ਲੈ ਇਧਰ ਭਾਜੀ ਹੁਣੀ ਵੀ ਆ ਹੀ ਗਏ ਨੇ। ਹਾਂਜੀ ਭਾਜੀ, ਕੀ ਹਾਲ ਜੇ?
ਹਾਂ ਵਧੀਆ ਸਰ, ਆ ਗਏ ਜੀ ਦੀਪਾ ਜੀ।
ਹੋਰ ਆ ਗਏ ਮਹਾਰਾਜ।
ਕਿਹੋ ਜਿਹੀ ਲੱਗੀ ਤੁਹਾਨੂੰ ਡੈਕੋਰੇਸ਼ਨ?
ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ ਤੁਸੀਂ ਭਾਜੀ, ਤੁਸੀਂ ਕੰਮ ਮਾੜਾ ਕਰਕੇ ਪਹਿਲਾਂ ਇਹ ਦੱਸੋ, ਤੁਸੀਂ ਸਾਨੂੰ ਆਵਾਜ਼ ਦਿੱਤੀ, ਅਸੀਂ ਉਸੇ ਟਾਈਮ ਪਹੁੰਚ ਗਏ ਹਾਂ।
Thank you ਜੀ, thank you sir.
ਤੇ ਜੇ ਕਿਸੇ ਨੇ ਵੀ ਕਰਾਉਣੀ ਹੋਵੇ ਡੈਕੋਰੇਸ਼ਨ ਤੇ ਭਰਾ ਦੇ ਨਾਲ ਗੱਲਬਾਤ ਕਰ ਸਕਦੇ ਹੋ, ਕੰਟੈਕਟ ਨੰਬਰ ਮੈਂ ਮੈਂਸ਼ਨ ਕਰ ਦਾਂਗਾ। ਤੇ ਕੰਮ ਨੂੰ ਖਿੱਚ ਦਿਓ ਥੋੜਾ ਥੋੜਾ, ਜਿਹੜਾ ਮਤਲਬ ਮੇਰਾ ਨਾਮ ਲੋਗੇ ਥੋੜਾ ਜਿਹਾ ਡਿਸਕਾਊਂਟ ਕਰ ਦਿਓ ਬਸ, ਠੀਕ ਆ?
Okay sir. ਪੱਕਾ ਸਰ, ਪੱਕਾ ਜੀ, ਜਿਹੜਾ ਤੁਹਾਡਾ ਨਾਮ ਲੈ ਕੇ ਆਇਆ ਪੱਕਾ ਜੀ ਸਰ, ਪੱਕਾ ਜੀ।
ਉਹਨੂੰ ਡਿਸਕਾਊਂਟ ਕਰ ਦਿਓ ਥੋੜਾ ਜਿਹਾ। ਓਕੇ, ਧੰਨਵਾਦ ਜੀ।
Thank you sir.
ਲੈ ਵੀ ਭਰਾ ਹੁਣੀ ਅੰਦਰੋਂ ਵੀ ਜਾ ਕੇ ਦਿਖਾਉਣਗੇ। ਅੱਛਾ, ਇੱਧਰ ਵੀ ਸੈਟਅਪ ਕੀਤਾ ਕੋਈ? ਅੱਛਾ, ਵਾਹਿਗੁਰੂ,
ਆਹ ਦੇਖੋ, ਇੱਧਰ ਜਾ ਕੇ ਦਿਖਾਵਾਂ।
ਕਿਆ ਬਾਤ ਆ, ਬਹੁਤ ਸੋਹਣਾ। ਅੱਛਾ, ਸਾਰੀ ਸੈਟਿੰਗ ਆਪਣੀ ਆ।
ਹਾਂਜੀ ਹਾਂਜੀ,
ਠੀਕ ਆ ਜੀ,
ਆਹ ਏ ਟੂ ਜ਼ੈਡ ਸਾਡੀ ਡੈਕੋਰੇਸ਼ਨ ਆਪਣੀ ਹੋਈ ਹੈ।
ਓਕੇ ਓਕੇ ਭਾਜੀ, ਬਹੁਤ ਵਧੀਆ ਕੰਮ ਤੁਹਾਡਾ। ਲੈ ਵੀ ਆ ਵੀ ਬਹਿ ਜਾ ਬਹਿ ਜਾ ਕਰਾਈ ਭਾਜੀ ਹੁਣਾਂ ਨੇ ਪੂਰੀ।
ਤੇ ਇੱਕ ਵਾਰੀ ਫੇਰ ਤੁਹਾਨੂੰ ਬੋਰਡ ਆਪਾਂ ਵਿਖਾ ਦਿੰਨੇ ਆ, ਕੰਟੈਕਟ ਨੰਬਰ ਦਿੱਤੇ ਹੋਏ ਜੀ ਨੀਚੇ, ਠੀਕ ਹੈ। ਲੱਭਣ ਡਈ ਸੀ,
ਬਹੁਤ ਜ਼ਿਆਦਾ ਹੀ, ਬਹੁਤ। ਅੱਜ ਤੇ ਹੱਥ ਕਰਤੀ ਵਿਚਾਰੀ ਨੇ।
ਅਸੀਂ ਦਵਾਈ ਲੈਣ ਚਲ ਗਏ।
ਰੋਈ ਜਾਵੇ ਮੰਜੇ ਤੇ ਨਾ ਕਿਤੇ ਅੰਦਰ ਵੇਖਣ ਜਾਵੇ, ਫੇਰ ਇੱਧਰ ਆਵੇ, ਰੋਂਦੀ ਰੋਂਦੀ ਕਦੀ ਉੱਧਰ।
ਟੀਵੀ ਨਹੀਂ ਲਾਇਆ, ਮੈਂ ਨਹੀਂ ਲਾਇਆ।
ਉਹ ਚੱਲਣ ਨਹੀਂ ਡਿਆ ਇੱਧਰ।
ਆਈ ਮੇਰਾ ਪੁੱਤ ਨਹੀਂ ਕਿਤੇ, ਮੇਰਾ ਮੇਰਾ ਪੁੱਤ ਏਦਾਂ ਸਿਰ ਢੱਕੇ ਰੱਖੇ। ਸੋਹਣਾ ਰਾਜਾ, ਰਾਜਾ ਆ ਗਿਆ, ਰਾਜਾ ਆ ਗਿਆ, ਆ ਰਾਜਾ ਆ ਗਿਆ, ਰਾਜਾ ਆ ਗਿਆ। ਰਾਜਾ ਮੇਰਾ ਡਿੱਗਣਾ ਪਵੇ। ਰਾਜੇ ਆ ਜਾਓ, ਆ ਜਾਓ, ਇਹਨੂੰ ਆਓ, ਆ ਜਾਓ, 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 ਆ ਜਾਓ।